ਤਾਂ ਪੰਜਾਬ ਦੇ ਵਿੱਚ ਹੁਣ ਟੁੱਟੀਆਂ ਸੜਕਾਂ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਨਵੀਆਂ ਸੜਕਾਂ ਬਣਾਉਣ ਦੇ ਚਲਦਿਆਂ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ। ਦਰਅਸਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਫਿਲੌਰ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਦੇ ਵੱਲੋਂ ਪਿੰਡ ਨਗਰ ਤੋਂ ਚੰਡੀਪੁਰ ਤੱਕ ਟੁੱਟੀ ਹੋਈ ਸੜਕ ਨੂੰ ਨਵੀਂ ਸੜਕ ਬਣਾਉਣ ਦਾ ਅੱਜ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਸੜਕ ਆਲੇ ਦੁਆਲੇ ਦੇ ਪਿੰਡਾਂ ਤੇ ਧਾਰਮਿਕ ਸਥਾਨ ਚੰਡੀਪੁਰ ਨੂੰ ਜਾਂਦੀ ਹੈ, ਤਾਂ ਜੋ ਸ਼ਰਧਾਲੂ ਵੀਰਵਾਰ ਅਤੇ ਐਤਵਾਰ ਨੂੰ ਮੱਥਾ ਟੇਕਣ ਆਉਂਦੇ ਨੇ। ਉਹਨਾਂ ਕਿਹਾ ਕਿ ਸੰਗਤਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਇਸ ਸੜਕ ਦੇ ਨਿਰਮਾਣ ਉੱਤੇ 82.40 ਲੱਖ ਰੁਪਏ ਖਰਚੇ ਜਾਣਗੇ। ਇਲਾਕਾ ਨਿਵਾਸੀ ਪਿਛਲੇ ਕਈ ਸਾਲਾਂ ਤੋਂ ਇਸ ਸੜਕ ਨੂੰ ਨਵੀਂ ਸੜਕ ਬਣਾਉਣ ਦੀ ਮੰਗ ਕਰ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਪ੍ਰੇਮ ਸਾਹਿਬ, ਝੰਡੀ ਪੀਰ road ਜਿਹੜਾ ਆ,
ਇਹ ਨਗਰ ਤੋਂ ਝੰਡੀ ਪੀਰ ਤੱਕ ਦੀ ਜਿਹੜੀ ਸੜਕ ਦੀ ਲੰਬਾਈ ਆ 6.40 ਕਿਲੋਮੀਟਰ ਆ ਔਰ ਲਗਭਗ ਇਸ ਤੇ 87 ਕੁ ਲੱਖ ਦੀ ਲਾਗਤ ਦੇ ਨਾਲ ਇਹ ਜਿਹੜੀ ਸੜਕ ਜਿਹੜੀ ਆ ਬਣਨ ਜਾ ਰਹੀ ਆ। ਮੰਗ ਜਿਹੜੀ ਕਿ ਪਿਛਲੇ ਕਾਫੀ ਕੁਝ ਸਾਲ ਤੋਂ ਮੰਗ ਸੀਗੀ ਔਰ ਸਾਡੇ ਸਾਥੀ ਝੰਡੀ ਪੀਰ ਕਢਿਆਣੇ ਵਾਲੇ, ਕਤਪਾਲੋਂ, ਅਸ਼ਾਹੂਰ ਔਰ ਨਗਰ ਔਰ ਕਾਫੀ ਪਿੰਡ ਜਿਹੜੇ ਵੇਟਦੇ ਆ, ਉਹਨਾਂ ਦੇ ਨਾਲ ਇਹ ਸੜਕ ਜਿਹੜੀ ਜੁੜਦੀ ਆ। ਇੱਥੇ ਬਹੁਤ ਹੀ ਪਵਿੱਤਰ ਜਿਹੜਾ ਹੈ ਧਾਰਮਿਕ ਸਥਾਨ ਆ ਝੰਡੀ ਪੀਰ ਕਢਿਆਣਾ, ਜਿੱਥੋਂ ਹਰ ਵੀਰਵਾਰ ਹਰ ਐਤਵਾਰ ਨੂੰ ਜਿਹੜੀ ਹੈਗੀ ਕਾਫੀ ਦੂਰ ਤੋਂ ਸੰਗਤ ਆਉਂਦੀ ਸੀ। ਉਹ ਸੰਗਤ ਨੂੰ ਜਿਹੜੀ ਬੜੀ ਦਿੱਕਤ ਆਉਂਦੀ ਸੀ, ਸਾਡੇ ਕਿਸਾਨ ਭਰਾਵਾਂ ਨੂੰ ਬੜੀ ਦਿੱਕਤ ਸੀ। ਸੋ ਅੱਜ ਅਸੀਂ ਇਹ ਸੜਕ ਦਾ ਜਿਹੜਾ ਹੈਗਾ ਉਦਘਾਟਨ ਕੀਤਾ, ਆਗਾਜ਼ ਕੀਤਾ ਔਰ ਵਧੀਆ ਮਜ਼ਬੂਤੀ ਦੇ ਨਾਲ ਇਹ ਜਿਹੜੀ ਸੜਕ ਜਿਹੜੀ ਉਹ ਬਣਾਈ ਜਾ ਰਹੀ ਆ। ਸੋ ਇਹ ਲੋਕਾਂ ਦੇ ਲਈ ਹੈ, ਲੋਕਾਂ ਦੇ ਵਿਕਾਸ ਦੇ ਲਈ ਹੈ ਔਰ ਪਿੰਡਾਂ ਵਾਲਿਆਂ ਲਈ ਔਰ ਸਾਰਾ ਜਿਹੜਾ ਹੈਗਾ ਵਿਕਾਸ ਦੇ ਕੰਮ ਜਿਹੜੇ ਹੈਗੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਹੋ ਰਹੇ ਆ। ਸੋ ਹੋਰ ਵੀ ਇਲਾਕੇ ਦੀਆਂ ਸੜਕਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਸੀ ਤੁਸੀਂ, ਆਪਾਂ ਜਿਹੜੀ ਹੈਗੀ ਆ ਸੈਫਾਬਾਦ road ਸੀ, ਵੱਛੋਆ road ਜਿਹੜੀ ਸੀ ਉਸ ਦਾ ਵੀ ਕੀਤਾ, ਅੱਜ ਇਹ ਕਰ ਰਹੇ ਆ। ਅਗਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਆਪਾਂ ਭਾਰ ਸਿੰਘਪੁਰ ਤੋਂ ਜਿਹੜੀ ਵਾਇਆ ਚੱਕ ਸਾਬੂ ਜਾਂਦੀ ਆਪਣੇ ਨੂੰ ਸੜਕ ਜਿਹੜੀ ਹੈਗੀ ਆ ਉਸ ਦਾ ਵੀ ਉਦਘਾਟਨ ਕਰਾਂਗੇ। ਫਿਰ ਜੀਟੀ road ਤੇ ਰਾਮਗੜ੍ਹ ਨੰਗਲ ਤੋਂ ਜਿਹੜੀ ਹੈਗੀ ਆ ਜਾਂਦੀ ਤਲਵਣ road ਨੂੰ ਜਿਹੜੀ ਹੈਗੀ ਆ ਵਾਇਆ ਨੰਗਲ, ਉਹਦਾ ਵੀ ਕਰਾਂਗੇ। ਸੋ ਸੜਕਾਂ ਦਾ ਜਿਹੜਾ ਹੈਗਾ ਹੁਣ ਜਾਲ ਵਿਛਾਵਾਂਗੇ, ਵਿਕਾਸ ਦੇ ਕੰਮ ਜਿਹੜੇ ਹੈਗੇ ਆ ਤੇਜ਼ੀਆਂ ਨਾਲ ਹੋ ਰਹੇ ਹੈਗੇ ਆ। ਆਓ ਆਪਾਂ ਸਾਰੇ ਰਲ ਕੇ ਜਿਹੜਾ ਹੈਗਾ ਇਸ ਵਿਕਾਸ ਦੇ ਵਿੱਚ ਯੋਗਦਾਨ ਪਾਈਏ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵਧੀਆ ਪੰਚਾਇਤੀ ਪ੍ਰਣਾਲੀ ਦੀ ਚੋਣ ਹੋ ਰਹੀ ਆ, ਉੱਥੇ ਵਧੀਆ ਪੰਚਾਇਤਾਂ ਚੁਣ ਕੇ ਜਿਹੜਾ ਹੈ ਆਪਾਂ ਵਧੀਆ ਸੂਬੇ ਦੇ ਜਿਹੜਾ ਵਿਕਾਸ ਕਰਨਾ ਔਰ ਵਧੀਆ ਜਿਹੜਾ ਹੈਗਾ ਰੰਗਲਾ ਪੰਜਾਬ ਬਣਾਉਣ ਵਿੱਚ ਯੋਗਦਾਨ ਪਾਉਣਾ।
bhagwantmaan ਸਾਹਿਬ ਨੇ ਹੋਰ ਕਿਹਾ ਵੀ ਜਿਹੜਾ ਸਰਬਸੰਮਤੀ ਨਾਲ ਆਉਂਦਾ ਜਿੱਤ ਕੇ ਉਹ ਲਈ ਵਧੀਆ ਗਿਫਟ ਮਿਲਣਗੇ ਬੱਚੇ।
ਦੇਖੋ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਦੂਰ ਅੰਦੇਸ਼ੀ ਦੀ ਸੋਚ ਆ। ਉਹਨਾਂ ਦਾ ਇੱਕੋ ਸੁਪਨਾ ਵੀ ਪਿੰਡਾਂ ਦੇ ਵਿੱਚ ਸੈਕੂਲਰ ਧਰਮ ਨਿਰਪੱਖਤਾ ਸੋਚ ਬਣਾਈ ਜਾਵੇ, ਕਦੇ ਇਹ ਨਾ ਹੋਵੇ ਵੀ ਇਸ ਪਾਰਟੀ ਦਾ ਸਰਪੰਚ ਆ ਜਾਂ ਉਸ ਪਾਰਟੀ ਦਾ ਸਰਪੰਚ ਆ, ਔਰ ਪਿੰਡ ਦਾ ਜਿਹੜਾ ਸਰਪੰਚ ਆ ਉਹ ਸਾਂਝਾ ਹੁੰਦਾ ਹੈਗਾ। ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਆ ਉਸ ਦੀ ਚੋਣ ਕਰਨੀ ਆ, ਔਰ ਜਿੱਥੇ ਸਰਬਸੰਮਤੀ ਦੀ ਚੋਣ ਹੋਏਗੀ ਉਸ ਪਿੰਡ ਦੀ ਪੰਚਾਇਤ ਨੂੰ ਲਗਭਗ 5 ਲੱਖ ਰੁਪਈਆ ਜਿਹੜਾ ਹੈਗਾ ਆ ਉਹ ਡਿਵੈਲਪਮੈਂਟ ਵਿਕਾਸ ਲਈ ਦਿੱਤਾ ਜਾਵੇਗਾ। ਹੋਰ ਵੀ ਸਟੇਡੀਅਮ ਵਗੈਰਾ, ਗਰਾਊਂਡਾਂ ਔਰ ਜਿਹੜੇ ਹੈਗੇ ਆ ਗੇਟਾਂ ਦੇ ਜਿਹੜੇ ਹੈਗੇ ਆ ਨਾਮ ਵੀ ਇਸ ਤਰ੍ਹਾਂ ਰਖਵਾਏ ਜਾਣਗੇ। ਸੋ ਆਓ ਆਪਾਂ ਹਲਕਾ ਵਿਧਾਨ ਸਭਾ ਫਿਲੌਰ ਤੋਂ ਇੱਕ ਪਹਿਲ ਕਰੀਏ, ਆਪਾਂ ਸਾਰੇ ਹੀ ਹਲਕੇ ਦੇ ਵਿੱਚ ਜਿਹੜਾ ਹੈ ਸਰਬਸੰਮਤੀ ਨਾਲ ਸਰਕਾਰਾਂ ਬਣਾਈਏ, ਸਰਕਾਰ ਪਾਸੋਂ ਵਿਕਾਸ ਦੇ ਕੰਮਾਂ ਲਈ 5-5 ਲੱਖ ਰੁਪਈਆ ਲਈਏ ਔਰ ਹੋਰ ਵੀ ਵਿਕਾਸ ਦੇ ਵਿੱਚ ਜਿਹੜਾ ਹੈਗਾ ਯੋਗਦਾਨ ਪਾਈਏ।